ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਆ, ਚੈਨਲ ਸਬਸਕ੍ਰਾਈਬ, ਲਾਈਕ, ਜੇ ਕੋਈ ਕਮੀ ਲੱਗਦੀ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਅਸੀਂ ਉਹ ਤੇ ਸੁਧਾਰ ਕਰਾਂਗੇ। ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਅਸੀਂ ਬਰਨਾਲੇ ਦੇ ਦੁਸਹਿਰੇ ਮੇਲੇ 'ਚ। ਅੱਜ ਦੁਸਹਿਰਾ ਮੇਲਾ ਤੇ ਗਾਂਧੀ ਜਯੰਤੀ ਦੋਨੇ ਇਕੱਠੇ ਆ ਗਏ। ਆਪਾਂ ਮਨਾਵਾਂਗੇ ਅੱਜ ਦੁਸਹਿਰਾ। ਚਲੋ ਤੁਹਾਨੂੰ ਦਿਖਾਉਣੇ ਦੁਸਹਿਰੇ ਦਾ ਮਾਹੌਲ, ਭੀੜ ਦਿਖਾਉਣੇ, ਰੌਣਕ ਦਿਖਾਉਣੇ ਬਰਨਾਲੇ ਦੀ। ਬਣੇ ਰਹੋ ਵੀਡੀਓ 'ਚ। ਦੇਖੋ ਜੀ ਮੇਲੇ ਦਾ ਰੌਣਕ ਮੇਲਾ। ਪਹੁੰਚ ਗਏ, ਬਸ ਥੋੜੀ ਦੂਰ ਹੀ ਰਹਿ ਗਿਆ ਇੱਥੋਂ ਮੇਲਾ। ਫੁੱਲ ਰੌਣਕ ਲੱਗਦੀ ਆ, ਪੂਰੀ ਭੀੜ ਹੁੰਦੀ ਆ ਬਈ ਇੱਥੇ। ਦੱਸਿਓ ਕੌਣ ਕੌਣ ਆਇਆਗਾ ਮੇਲੇ 'ਚ, ਕਮੈਂਟ ਕਰਿਓ। ਰਾਵਣ ਵੀ ਦਿਖਾਵਾਂਗੇ ਤੁਹਾਨੂੰ, ਉਹਦਾ ਭਾਈ ਤੇ ਉਹਦਾ ਮੁੰਡਾ ਵੀ ਦਿਖਾਵਾਂਗੇ, ਕੁੰਭਕਰਨ। ਮੇਘਨਾਥ ਉਹਦਾ ਮੁੰਡਾ ਗਾ, ਭਾਈ ਉਹਦਾ ਕੁੰਭਕਰਨ ਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਵੀਡੀਓ 'ਚ। ਆਹ ਲੱਗੇ ਨੇ ਝੂਲੇ, ਦੇਖੋ ਵੀਡੀਓ ਜੀ। ਆਹ ਲੱਗੇ ਨੇ ਮੇਲੇ, ਦੇਖੋ ਦੁਕਾਨਾਂ ਲੱਗੀਆਂ। ਲਓ ਜੀ, ਪਹੁੰਚ ਗਏ ਅਸੀਂ ਮੇਲੇ 'ਚ। ਮੇਲੇ 'ਚ ਤਾਂ ਅਸੀਂ ਪਹਿਲਾਂ ਪਹਿਲਾਂ ਦੀ ਪਹੁੰਚੇ ਹੋਏ ਆ, ਪਰ ਹੁਣ ਅਸੀਂ ਵੀ ਜਾਂਦੇ ਆ ਕਿ ਭੀੜ ਭੜੱਕੇ 'ਚ ਦੁਕਾਨਦਾਰੀਆਂ 'ਚ ਦੇਖਦੇ ਆ। ਦੇਖੋ ਜੀ ਰੌਣਕ ਮੇਲਾ। ਦੇਖੋ ਜੀ, ਫੁੱਲ ਰੌਣਕ ਲੱਗੀ ਆ, ਪੂਰੀ ਭੀੜ ਆ। ਪੂਰਾ ਰੌਣਕ ਮੇਲਾ ਲੱਗਿਆ ਹੋਇਆ ਜੀ। ਲਓ ਜੀ, ਅਸੀਂ ਰਾਵਣ ਕੋਲੇ ਪਹੁੰਚ ਗਏ ਜੀ, ਤਿੰਨੇ ਪੁਤਲਿਆਂ ਕੋਲੇ।
ਦੇਖੋ, ਲਓ ਜੀ, ਦੇਖੋ ਰਾਵਣ ਜੀ। ਇਹ ਹੈਗਾ ਸਾਡੇ ਬਰਨਾਲੇ ਦੁਸਹਿਰੇ ਦਾ ਰਾਵਣ ਜੀ। ਆ ਦੋ ਚੋਂ ਨਹੀਂ ਸਮਝ ਆਉਂਦਾ ਕਿਹੜਾ ਕੁੰਭਕਰਨ ਹੈ ਜੀ, ਕਿਹੜਾ ਮੇਘਨਾਥ ਹੈ ਜੀ। ਦੇਖੋ ਜੀ, ਝੂਲੇ ਜੀ ਦੇਖੋ ਮੇਲੇ 'ਚ। ਆ ਸਲਾਈਡਿੰਗ ਵਾਸਤੇ ਜਵਾਕਾਂ ਨੂੰ ਆ ਲੱਗੀਆਂ ਰੇਹੜੀਆਂ ਜੂਸ ਦੀਆਂ ਜੀ।
ਤਾਜ਼ਾ ਗੰਨਾ, ਤਾਜ਼ਾ ਰਸ।
ਲਓ ਜੀ, ਤਾਜ਼ਾ ਗੰਨਾ ਕਹਿੰਦੇ, ਤਾਜ਼ਾ ਰਸ ਆ ਇੱਥੇ।
ਇੱਧਰ ਕਿੱਧਰ ਚੱਲੇ ਆ? ਇੱਧਰ ਠੰਡਾ।
ਦੇਖੋ ਜੀ, ਦੂਰ ਦੂਰ ਤੱਕ ਦੇਖੋ ਭੀੜ ਹੀ ਭੀੜ ਹੈ ਜੀ। ਇਹ ਸਾਡੇ ਬਰਨਾਲੇ ਦਾ ਦੁਸਹਿਰਾ ਮੇਲਾ। ਉਹ ਲੱਗੀ ਆ ਸਟੇਜ। ਲਓ ਜੀ, ਅਸੀਂ ਚੱਲੇ ਆ ਮੇਲੇ ਤੋਂ ਵਾਪਸੀ। ਭੀੜ ਬਹੁਤ ਆ ਪਿੱਛੇ, ਦੇਖ ਸਕਦੇ ਹੋ। ਜੇ ਵੀਡੀਓ ਵਧੀਆ ਲੱਗਦੀ ਆ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Tata, bye bye.